D K boutique ਵਿੱਚ welcome ਜੀ ਤੁਹਾਡਾ। ਅੱਜ ਤੁਹਾਨੂੰ ਆਪਾਂ ਸੂਟ ਦੇ ਨਾ ਮੈਚਿੰਗ ਸੂਟ, ਆਪਣੇ ਕੋਲੇ ਪਲੇਨ ਸਲਵਾਰ ਹੈਗੀ ਤੇ ਯਾਨੀ ਕਿ ਪ੍ਰਿੰਟਡ ਕਮੀਜ਼ ਹੈਗਾ, ਤੇ ਇਹਦੇ ਨਾਲ ਨਾ ਆਪਾਂ ਤੁਹਾਨੂੰ ਘੇਰੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾ ਕੇ ਦਿਖਾਉਣੇ ਹੈਗੇ। ਤੇ ਇਹਦੇ ਲਈ ਆਪਾਂ ਨਾ ਪੱਟੀ ਲਈ ਹੈਗੀ ਕੱਪੜੇ ਦੀ, ਜਿਹੜੀ ਸਲਵਾਰ ਦੇ ਨਾਲ ਦਾ ਕੱਪੜਾ ਹੈਗਾ ਉਹਦੀ ਪੱਟੀ ਲਈ ਹੈ ਇਹ ਕੱਪੜੇ ਦੀ ਇੱਕ। ਤੇ ਇਹਦੀ ਲੰਬਾਈ ਆਪਾਂ ਘੇਰੇ ਦਾ ਘੇਰੇ ਦੀ ਨਾਲੋਂ ਆਪਾਂ ਦਸ ਬਾਰਾਂ ਇੰਚ ਵੱਧ ਹੀ ਲੈਤੀ ਹੈਗੀ। ਤੇ ਇਹਦੇ ਨੀਚੇ ਆਪਾਂ ਪੇਪਰ ਪੇਸਟਿੰਗ ਚਿਪਕੇਤੀ ਸੀਗੀ, ਤੇ ਜਿਹੜੀ ਪੱਟੀ ਦੀ ਚੌੜਾਈ ਹੈਗੀ ਉਹ ਆਪਾਂ ਪੰਜ ਇੰਚ ਲਈ ਹੈਗੀ। ਤੇ ਹੁਣ ਆਪਾਂ ਨਾ ਇਹਦੇ ਤੇ ਪਿੰਟੈਕਸ ਪਾ ਦਾਂਗੇ ਇਸ ਤਰ੍ਹਾਂ ਟੇਢੇ, ਤੇ ਜਿਹੜੇ ਪਿੰਟੈਕਸ ਹੈਗੇ ਵੀ ਯਾਨੀ ਕਿ ਇਸ ਤਰ੍ਹਾਂ ਹੀ ਪਾ ਲਾਂਗੇ। ਤੇ ਪਿੰਟੈਕਸਾਂ ਦੀ ਜਿਹੜੀ ਵਿਚਕਾਰਲੀ ਦੂਰੀ ਆਪਾਂ ਪੌਣਾ ਇੰਚ ਰੱਖੀ ਹੈਗੀ, ਅੱਧਾ ਇੰਚ ਤੋਂ ਜ਼ਿਆਦਾ ਰੱਖੀ ਹੈ, ਇੰਚ ਤੋਂ ਘੱਟ ਰੱਖੀ ਹੈ ਇਹ। ਇਸ ਤਰ੍ਹਾਂ ਹੀ ਜਿਹੜੀ ਪੱਟੀ ਹੈਗੀ, ਪੱਟੀ ਦੇ ਸਾਰੇ ਦੇ ਉੱਤੇ ਆਪਾਂ ਪਿੰਟੈਕਸ ਪਾ ਲਾਂਗੇ, ਇਸ ਤਰ੍ਹਾਂ ਹੀ ਪਾਈ ਚੱਲਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਗਾ, ਤੁਸੀਂ ਵੀ ਇਸ ਡਿਜ਼ਾਈਨ ਨੂੰ ਬਣਾ ਕੇ ਦੇਖਿਓ, ਨਾਲੇ ਸੌਖਾ ਗਾ, ਬਹੁਤ ਈਜੀ ਡਿਜ਼ਾਈਨ ਹੈ ਇਹ। ਤੇ ਬਣ ਵੀ ਥੋੜ੍ਹੇ ਟਾਈਮ 'ਚ ਹੀ ਜਾਂਦਾ, ਬਾਹਲਾ ਟਾਈਮ ਵੀ ਨਹੀਂ ਲੱਗਦਾ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ। ਆਪਣੇ ਕੋਲ ਇੱਕ ਲੈਸ ਵੀ ਲਈ ਆਪਾਂ, ਲੈਸ ਲਵਾਂਗੇ ਨਾਲ, ਲੈਸ ਵੀ ਯੂਜ ਕਰਾਂਗੇ ਡਿਜ਼ਾਈਨ ਦੇ ਵਿੱਚ। ਇਸ ਤਰ੍ਹਾਂ ਹੀ ਆਪਾਂ ਸਾਰੇ ਇਹਦੇ 'ਤੇ ਸਾਰੀ ਪੱਟੀ 'ਤੇ ਪਿੰਟੈਕਸ ਪਾ ਲਾਂਗੇ ਇਸ ਤਰ੍ਹਾਂ ਪੌਣਾ ਪੌਣਾ ਇੰਚ ਦੇ ਗੈਪ 'ਤੇ, ਤੇ ਪਿੰਟੈਕਸ ਪਾਈ ਚੱਲਾਂਗੇ ਇਸ ਤਰ੍ਹਾਂ। ਜਿਹੜੇ ਜਿਹੜੇ ਧਾਗੇ ਹੈਗੇ ਐਕਸਟਰਾ ਹੈਗੇ ਉਹ ਆਪਾਂ ਬਾਅਦ 'ਚ ਕੱਟ ਲਾਂਗੇ। ਤੇ ਹੁਣ ਆਪਾਂ ਨਾ ਇੱਕ ਵੀ ਯਾਨੀ ਕਿ ਸਾਰੇ ਦੇ ਪਿੰਟੈਕਸ ਇੱਕ ਸਾਈਡ ਪਾ ਲਏ ਸੀ, ਹੁਣ ਦੂਸਰੀ ਸਾਈਡ ਨਾ ਆਪਾਂ ਇਸ ਤਰ੍ਹਾਂ ਦੂਜੇ ਵੀ ਯਾਨੀ ਕਿ ਆਪਾਂ ਦੂਸਰੀ ਸਾਈਡ ਉਲਟੀ ਸਾਈਡ ਹੁਣ ਪਾਵਾਂਗੇ ਫਿਰ ਪਿੰਟੈਕਸ। ਤੇ ਜਿਹੜੇ ਪਿੰਟੈਕਸ ਹੈ ਇਹਨਾਂ ਦੀ ਜਿਹੜੀ ਵਿਚਕਾਰਲੀ ਵੀ ਯਾਨੀ ਕਿ ਆਪਾਂ ਵੀ ਇਸ ਤਰ੍ਹਾਂ ਵਿਚਕਾਰ ਨਾ ਡੱਬੀਆਂ ਬਣ ਜਾਣਗੀਆਂ ਇਹਦੇ, ਜਿਹਦੇ ਦੇ ਉੱਪਰ ਤੇ ਆਪਾਂ ਇਸ ਤਰ੍ਹਾਂ ਪਾਵਾਂਗੇ ਤੇ ਵਿਚਕਾਰ ਇਹਦੇ ਡੱਬੀਆਂ ਜੀਆਂ ਡੱਬੀਆਂ ਡੱਬੀਆਂ ਬਣ ਬਣ ਜਾਣਗੀਆਂ। ਤੇ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਟੇਢੇ ਰੱਖ ਕੇ ਤੁਸੀਂ ਪਾ ਲਿਓ। ਜਿਹੜੇ ਐਕਸਟਰਾ ਧਾਗੇ ਹੈਗੇ ਉਹ ਤਾਂ ਆਪਾਂ ਬਾਅਦ 'ਚ ਵੀ ਕੱਟ ਲਾਂਗੇ, ਤੇ ਕੱਟ ਕੇ ਤੇ ਪ੍ਰੈਸ ਕਰ ਲਾਂਗੇ ਜ਼ਰੂਰ ਆਪਾਂ ਇਹਨੂੰ ਬਾਅਦ 'ਚ। ਇਸ ਤਰ੍ਹਾਂ ਟੇਢੇ ਰੱਖ ਕੇ ਆਪਾਂ ਸਾਰੇ ਪਿੰਟੈਕਸ ਪਾ ਲਾਂਗੇ। ਸਾਰੀ ਪੱਟੀ ਤੇ ਇਸ ਤਰ੍ਹਾਂ ਹੀ ਪਾਉਣੇ ਹੈਗੇ ਆਪਾਂ, ਡੱਬੀਆਂ ਬਣਾਈ ਜਾਣੀਆਂ ਹੈਗੀਆਂ। ਜਿਹੜੀਆਂ ਮੇਰੀਆਂ ਭੈਣਾਂ ਥੋੜ੍ਹੀਆਂ ਜਿਹੀਆਂ ਬਿਗਨਰ ਨੇ, ਜਿਨ੍ਹਾਂ ਤੋਂ ਨਹੀਂ ਹੈ ਇਸ ਤਰ੍ਹਾਂ ਹੁੰਦਾ, ਤੇ ਉਹ ਨਿਸ਼ਾਨ ਲਾ ਕੇ ਵੀ ਡੱਬੀਆਂ ਇਹ ਬਣਾ ਸਕਦੀਆਂ, ਵੀ ਪੌਣੇ ਪੌਣੇ ਇੰਚ ਤੇ ਨਿਸ਼ਾਨ ਲਾ ਕੇ ਪਹਿਲਾਂ ਡੱਬੀਆਂ ਬਣਾ ਸਕਦੀਆਂ, ਉਸ ਤੋਂ ਬਾਅਦ ਯਾਨੀ ਕਿ ਇਹਨਾਂ ਦੇ ਉੱਪਰ ਸੀਨ ਲਾ ਸਕਦੀਆਂ ਹੈਗੀਆਂ। ਆਪਾਂ ਤਾਂ ਵੈਸੇ ਹੀ ਚੱਲ ਅਨੁਮਾਨ ਜੇ ਨਾਲ ਆਪਾਂ ਇਸ ਤਰ੍ਹਾਂ ਲਾ ਤੀ।
ਤੇ ਆ ਦੇਖੋ ਜੀ, ਆਪਾਂ ਸਾਰੀ ਯਾਨੀ ਕਿ ਪੱਟੀ ਤਿਆਰ ਕਰ ਲਈ। ਇਹਦੀ ਜਿਹੜੀ ਸਾਈਡ ਤੇ ਥੋੜ੍ਹੀ ਥੋੜ੍ਹੀ ਆਪਾਂ ਕੱਟਤੀ ਸੀਗੀ ਵੀ ਫਿਨਿਸ਼ਿੰਗ ਆ ਜੇ, ਜਿਹੜੇ ਧਾਗੇ ਜੇ ਅਸੀਂ ਨਿਕਲ ਗਏ ਕੱਟ ਤੇ। ਤੇ ਇਹਦੇ ਨਾਲ ਉੱਪਰ ਆਪਾਂ ਸਾਈਡ ਤੇ ਨਾ ਇਸ ਤਰ੍ਹਾਂ ਲੈਸ ਨੂੰ ਨਾ ਉੱਪਰ ਸਿੱਧੀ ਪਾਸ ਸਿੱਧਾ ਪਾਸਾ ਲੈਸ ਦਾ ਉੱਪਰ ਰੱਖ ਕੇ ਤੇ ਇਹਦੇ ਉੱਤੇ ਆਪਾਂ ਨਾ ਸੀਨ ਲਾ ਲਾਂਗੇ ਇਸ ਤਰ੍ਹਾਂ। ਇਹ ਪੱਟੀ ਦੇ ਉੱਤੇ ਪੱਟੀ ਉੱਤੇ ਰੱਖ ਕੇ ਆਪਾਂ ਸੀਨ ਲਾ ਲਾਂਗੇ। ਬਹੁਤ ਸੌਖਾ ਡਿਜ਼ਾਈਨ ਹੈਗਾ ਤੇ ਬਹੁਤ ਸੋਹਣਾ ਬਣ ਜਾਂਦਾ। ਐਕਸਟਰਾ ਲੈਸ ਨੂੰ ਕੱਟ ਦਾਂਗੇ। ਹੁਣ ਦੂਸਰੇ ਪਾਸੇ ਵੀ ਆਪਾਂ ਇਸ ਤਰ੍ਹਾਂ ਹੀ ਲਾ ਲਾਂਗੇ ਲੈਸ ਨੂੰ। ਆਪਾਂ ਦੋਨੋਂ ਸਾਈਡ ਲੈਸ ਨੂੰ ਲਾ ਲਈ ਸੀ। ਨੀਚੇ ਨਾ ਆਪਾਂ ਢਾਈ ਇੰਚ ਕੱਪੜਾ ਛੱਡਿਆ ਸੀਗਾ। ਢਾਈ ਇੰਚ ਛੱਡ ਕੇ ਤੇ ਆਪਾਂ ਚੌਕ ਦੇ ਨਾਲ ਨਿਸ਼ਾਨ ਲਾ ਲਿਆ ਸੀ ਤੇ ਉਹਦੇ ਉੱਪਰ ਆਪਾਂ ਘੇਰੇ ਦੇ ਜਿਹੜੀ ਕਿ ਸੂਟ ਦੇ ਜਿਹੜਾ ਘੇਰਾ ਹੈਗਾ ਉਹਦੇ ਉੱਪਰ ਰੱਖ ਕੇ ਆਪਾਂ ਨਾ ਇਸ ਤਰ੍ਹਾਂ ਪੱਟੀ ਨੂੰ ਤੇ ਅਟੈਚ ਕਰ ਲਾਂਗੇ। ਆ ਦੇਖੋ ਜੀ, ਹੁਣ ਆਪਾਂ ਇਹਨਾਂ ਅਟੈਚ ਕਰ ਲਈ ਤੇ ਹੁਣ ਆਪਾਂ ਨਾ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ। ਫੋਲਡ ਕਰਕੇ ਤੇ ਇਹਦੇ ਵਿੱਚ ਉੱਤੇ ਉੱਤੇ ਇੱਕ ਨਾ ਇੱਕ ਸੀਨ ਲਾ ਦਾਂਗੇ ਵੀ ਯਾਨੀ ਕਿ ਸਾਈਡਾਂ ਤੋਂ ਆਪਾਂ ਜਿਹੜੀ ਲੈਸ ਲਾਈ ਹੈਗੀ ਉਹ ਉਹਨੂੰ ਵਿੱਚ ਆਪਾਂ ਵੀ ਕਵਰ ਕਰ ਦਾਂਗੇ ਇਸ ਤਰ੍ਹਾਂ। ਆ ਦੇਖੋ, ਜਿਸ ਤਰ੍ਹਾਂ ਆਪਾਂ ਨਾ ਕਵਰ ਕਰ ਦਾਂਗੇ ਲੈਸ ਨੂੰ। ਦੋਨੋਂ ਸਾਈਡ ਹੀ ਆਪਾਂ ਇਸ ਤਰ੍ਹਾਂ ਸੀਨ ਵੀ ਯਾਨੀ ਕਿ ਉਧਰ ਲਾ ਲਈ, ਹੁਣ ਇਧਰ ਵੀ ਆਪਾਂ ਨਾ ਇਸ ਤਰ੍ਹਾਂ ਇਹਦੇ ਉੱਪਰ ਰੱਖ ਕੇ ਤੇ ਇਸ ਤਰ੍ਹਾਂ ਇਹਦੇ ਇੱਕ ਸੀਨ ਹੋਰ ਲਾ ਲਾਂਗੇ। ਤੇ ਹੁਣ ਇੱਕ ਆਪਾਂ ਲੈਸ ਦਾ ਲੈ ਲਿਆ, ਆਪਾਂ ਉਲਟਾ ਪਾਸਾ ਰੱਖ ਲਿਆ ਸੀ ਇਹ ਸ਼ਰਟ ਵੀ ਯਾਨੀ ਕਿ ਕਮੀਜ਼ ਦਾ, ਕੁੜਤੀ ਦਾ ਉਲਟਾ ਪਾਸਾ ਰੱਖ ਕੇ ਨਾ ਤੇ ਉਹਦੇ ਉੱਪਰ ਆਪਾਂ ਲੈਸ ਨੂੰ ਨਾ ਸਿੱਧੀ ਕਰਕੇ ਉੱਪਰ ਰੱਖ ਲਿਆ ਸੀ। ਸਿੱਧਾ ਪਾਸਾ ਆਪਾਂ ਲੈਸ ਦਾ ਉੱਪਰ ਰੱਖ ਲਿਆ ਸੀ ਤੇ ਇਸ ਤਰ੍ਹਾਂ ਸੀਨ ਲਾਤੀ ਸੀਗੀ। ਹੁਣ ਆਪਾਂ ਨਾ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ ਅੰਦਰ ਨੂੰ, ਤਾਹਾਂ ਨੂੰ ਫੋਲਡ ਕਰਕੇ ਇਹਦੇ ਉੱਪਰ ਉੱਪਰ ਨਾ ਇੱਕ ਸੀਨ ਹੋਰ ਲਾ ਲਾਂਗੇ ਨੀਚੇ ਨੀਚੇ ਨੂੰ। ਤੇ ਜਿਹੜੀ ਇਹ ਨੀਚੇ ਆਪਣੀ ਪੱਟੀ ਰਹਿ ਜੂ, ਇਹਦੇ ਤੇ ਆਪਾਂ ਨਾ ਤਰਪਾਈ ਕਰ ਲਾਂਗੇ ਇਹਨੂੰ ਨੀਚੇ ਨੂੰ ਮੋੜ ਕੇ, ਵੀ ਮਸ਼ੀਨ ਨਹੀਂ ਲਾਉਂਦੇ ਫਿਰ ਆਪਾਂ ਇਹ ਆਈ ਸੀਨ ਲਾਵਾਂਗੇ ਜਿਹੜੀ ਹੁਣ ਆਪਾਂ ਇੱਕ ਲਾਈ ਜਾਂਦੇ ਆ। ਇਹਨੂੰ ਮੋੜ ਕੇ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ, ਫਿਰ ਬਾਅਦ ਚ ਇਹਦੇ ਨੀਚੇ ਆਪਾਂ ਤਰਪਾਈ ਕਰ ਦਾਂਗੇ ਸੂਈ ਦੇ ਨਾਲ।
ਆਹ ਦੇਖੋ ਜਿਸ ਤਰ੍ਹਾਂ ਆਪਾਂ ਉਹ ਕਰ ਲਿਆ, ਜਿਹੜੀਆਂ ਡੱਬੀਆਂ ਨੇ ਇਹਨਾਂ ਦੇ ਵਿੱਚ ਨਾ ਆਹ ਗਮ ਦੇ ਨਾਲ ਮੋਤੀ ਚਿਪਕੇ ਦਾਂਗੇ। ਜੇ ਤੁਹਾਨੂੰ ਇਸ ਤਰ੍ਹਾਂ ਵੀ ਵਧੀਆ ਲੱਗਦਾ, ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਚਲ ਮੈਂ ਵੀ ਇਹਦੇ ਵਿੱਚ ਥੋੜ੍ਹੇ ਛੋਟੇ ਮੋਤੀ ਯਾਨੀ ਕਿ ਚਿਪਕੇ ਤੇ ਸੀਗੇ, ਲਾਤੇ ਸੀਗੇ, ਮੈਨੂੰ ਸੋਹਣੇ ਲੱਗੇ ਤੇ ਮੈਂ ਲਾਤੇ। ਤੇ ਚੱਲ ਜੇ ਤੁਹਾਡੇ ਕੋਲ ਨਹੀਂ ਵੀ ਹੈਗੇ ਤਾਂ ਤੁਸੀਂ ਇਸ ਤਰ੍ਹਾਂ ਵੀ ਡਿਜ਼ਾਈਨ ਨੂੰ ਬਣਾ ਕੇ ਆਪਦੇ ਸੂਟ ਦੇ ਘੇਰੇ ਤੇ ਪਾ ਸਕਦੇ ਹੋਗੇ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ ਸੂਟ ਦਾ। ਨਾਲੇ ਕੋਈ ਇੱਕ ਇੱਕ ਆਪਾਂ ਬਰੀਕ ਲੈਸ ਲੈਸ ਹੀ ਲਾਈ ਹੈਗੀ, ਕੁਛ ਬਾਹਲਾ ਕੁਛ ਨਹੀਂ ਆਪਾਂ ਉਹ ਕੀਤਾ, ਤੇ ਨਾਲੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਬਣ ਗਿਆ। ਤੁਸੀਂ ਵੀ ਇਸ ਤਰ੍ਹਾਂ ਵੀ ਬਣਾ ਸਕਦੇ ਹੋਗੇ ਡਿਜ਼ਾਈਨ ਨੂੰ ਆਪਦੇ ਪਲੇਨ ਸੂਟ ਦੇ ਉੱਤੇ, ਮੈਚਿੰਗ ਸੂਟ ਦੇ ਉੱਤੇ ਤੇ ਸਲਵਾਰ ਨਾਲ ਦਾ ਕੱਪੜਾ ਲਾ ਕੇ। Thank you ਮੇਰੀ ਫੁੱਲ ਵੀਡੀਓ ਵਾਚ ਕਰਨ ਲਈ ਤੇ ਬਾਏ ਬਾਏ।